ਪੰਜਾਬ ਪੁਲਿਸ ਪਈ ਹੁਣ ਗੈਂਗਸਟਰਾਂ ਅਤੇ ਭਗੌੜੀਆਂ ਦੇ ਪਿੱਛੇ, ਦੇਖੋ ਕੌਣ-ਕੌਣ ਆਏਗਾ ਕਾਬੂ। ਸ੍ਰੀ ਹਰਵਿੰਦਰ ਸਿੰਘ ਵਿਰਕ PPS, senior police ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਬ ਡਿਵੀਜ਼ਨ ਫਿਲੌਰ ਦੇ ਭਗੌੜੇ ਅਤੇ ਗੈਂਗਸਟਰਾਂ ਵਿਅਕਤੀਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਸ੍ਰੀ ਭਾਰਤ ਮਸੀਹ ਲੱਧੜ PPS ਉਪ ਕਪਤਾਨ ਪੁਲਿਸ, ਸਬ ਡਿਵੀਜ਼ਨ ਫਿਲੌਰ ਵੱਲੋਂ ਸਮੇਤ ਪੁਲਿਸ ਫੋਰਸ ਸਬ ਡਿਵੀਜ਼ਨ ਫਿਲੌਰ ਏਰੀਏ ਦੇ ਵੱਖ-ਵੱਖ ਪਿੰਡਾਂ ਵਿੱਚ ਗੈਂਗਸਟਰਾਂ ਅਤੇ ਭਗੌੜੇ ਵਿਅਕਤੀਆਂ ਤੇ ਰੇਡ ਕੀਤੇ ਗਏ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਮਾਣਯੋਗ ਸ੍ਰੀ ਹਰਵਿੰਦਰ ਸਿੰਘ ਵਿਰਕ PPS, senior police ਕਪਤਾਨ ਜਲੰਧਰ ਦਿਹਾਤੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੁਆਰਾ ਭਗੌੜੇ ਅਤੇ ਗੈਂਗਸਟਰਾਂ ਵਿਅਕਤੀਆਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਵੱਖ-ਵੱਖ ਕੇਸਾਂ ਵਿੱਚ ਲੋੜੀਂਦੇ ਲਿਸਟਡ ਅਤੇ ਨਾਨ ਲਿਸਟਡ ਦੋਸ਼ੀਆਂ ਅਤੇ ਗੈਂਗਸਟਰ ਤੇ ਰੇਡ ਕੀਤੇ ਗਏ। ਇਸ ਆਪਰੇਸ਼ਨ ਦੌਰਾਨ ਕੁੱਲ 94 ਲੋੜੀਂਦੇ ਦੋਸ਼ੀਆਂ ਤੇ ਰੇਡ ਕੀਤੇ ਗਏ, ਜਿਨ੍ਹਾਂ ਵਿੱਚੋਂ 28 ਵਿਅਕਤੀ ਜੋ ਮੁਕੱਦਮਿਆਂ ਵਿੱਚ ਲੋੜੀਂਦੇ ਸਨ ਅਤੇ 2 ਲਿਸਟਡ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ 2 ਦੇ ਖਿਲਾਫ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਅਤੇ ਇੱਕ ਵਿਅਕਤੀ ਨੂੰ ਡਿਟੇਨ ਕੀਤਾ ਗਿਆ, ਜਿਸ ਵਿੱਚ ਸੁਖਵੀਰ ਸਿੰਘ ਉਰਫ ਸੁਖ ਪੁੱਤਰ ਗੁਰਚਰਨ ਸਿੰਘ ਵਾਸੀ ਰੁੜਕਾ ਖੁਰਦ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਸਾਲ 2025 ਦੌਰਾਨ ਕੁੱਲ 474 ਮੁਕੱਦਮੇ ਦਰਜ ਰਜਿਸਟਰ ਕੀਤੇ ਸਨ ਅਤੇ 689 ਨਸ਼ਾ ਵੇਚਣ ਅਤੇ ਪੀਣ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਪਾਸੋਂ 1 ਕਿਲੋ 603 ਗ੍ਰਾਮ ਹੈਰੋਇਨ, 207 ਕਿਲੋ ਡੋਡੇ, 3 ਕਿਲੋ 390 ਗ੍ਰਾਮ ਗਾਂਜਾ, 30,055 ਗੋਲੀਆਂ, 921 ਕੈਪਸੂਲ ਬਰਾਮਦ ਕੀਤੇ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਾਡਾ ਮਾਨਯੋਗ DGP ਸਾਹਿਬ ਵੱਲੋਂ ਜਿਹੜਾ ਹੈਗਾ ਇੱਕ ਪ੍ਰਹਾਰ ਆਪਰੇਸ਼ਨ 'ਚ ਅਸੀਂ ਸ਼ੁਰੂ ਕੀਤਾ ਹੈਗਾ। ਸਾਨੂੰ ਮਾਨਯੋਗ CM ਸਾਹਿਬ ਦੀਆਂ ਹਦਾਇਤਾਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੀ, ਜਿਹਦੇ ਤਹਿਤ ਪੰਜਾਬ ਦੇ ਵਿੱਚ ਇੱਕ ਜਿਹੜੇ ਗੈਂਗਸਟਰਸ ਦਾ ਕਲਚਰ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖ ਰਹੇ ਹਾਂ, ਉਸ ਨੂੰ ਖਤਮ ਕਰਨ ਵਾਸਤੇ ਅਸੀਂ ਇੱਕ ਪ੍ਰਹਾਰ ਆਪਰੇਸ਼ਨ ਸ਼ੁਰੂ ਕੀਤਾ, ਜਿਹੜਾ ਕੱਲ੍ਹ 20 ਤਰੀਕ ਨੂੰ ਸ਼ੁਰੂ ਕੀਤਾ ਗਿਆ ਸੀ। ਅੱਜ ਇਹਦਾ ਆਪਰੇਸ਼ਨ ਦਾ ਦੂਜਾ ਦਿਨ ਹੈ। ਕੱਲ੍ਹ ਜਿਹੜਾ ਆਪਰੇਸ਼ਨ ਸ਼ੁਰੂ ਕੀਤਾ ਸੀ, ਉਹਦੇ ਵਿੱਚ ਵੀ ਸਾਨੂੰ ਆਪਣੇ ਜਲੰਧਰ ਦਿਹਾਤੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਜਿਹੜੀਆਂ ਮਿਲੀਆਂ, ਜਿਨ੍ਹਾਂ ਦੇ ਵਿੱਚ ਕੱਲ੍ਹ ਦੋ ਜਿਹੜੇ ਬਦਮਾਸ਼ਾਂ ਦਾ ਐਨਕਾਊਂਟਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੋਇਆ। ਸ਼ਾਹਕੋਟ ਸੋਹਲ ਜਗੀਰ ਪਿੰਡ ਦੇ ਲਾਗੇ ਅਸੀਂ ਜਿਹੜਾ ਹੈਗਾ ਉਹਨੂੰ ਅਰੈਸਟ ਕੀਤਾ ਸੀ ਉਹਨਾਂ ਨੂੰ। ਇਸ ਤੋਂ ਇਲਾਵਾ ਕੱਲ੍ਹ ਨਕੋਦਰ ਦੇ ਏਰੀਆ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਇਸੇ ਆਪਰੇਸ਼ਨ ਦੇ ਦੌਰਾਨ ਹੀ ਸਾਨੂੰ 7 ਕਿਲੋ ਕੁਛ ਗ੍ਰਾਮ ਦੀ ਜਿਹੜੀ ਅਫੀਮ ਦੀ ਰਿਕਵਰੀ ਤੇ ਇੱਕ ਐਂਡੇਵਰ ਗੱਡੀ ਦੀ ਰਿਕਵਰੀ ਵੀ ਹੋਈ।
ਐਂਡ ਪਲੱਸ ਜਿਹੜੇ ਕੱਲ ਅਸੀਂ ਮੋਰ ਦੈਨ 60 ਜਿਹੜੇ ਵਾਂਟਡ ਅਕਿਊਜ਼ਡ ਹੈਗੇ ਸੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਐਂਡ ਕੱਲ 9 ਐਸੇ ਅਕਿਊਜ਼ਡ ਜਿਹੜੇ ਐਸੋਸੀਏਟ ਸੀ ਗੈਂਗਸਟਰਸ ਦੇ, ਜਿਹੜੇ ਵਿਦੇਸ਼ਾਂ ਵਿੱਚ ਬੈਠੇ ਗੈਂਗਸਟਰ ਹੈਗੇ ਨੇ, ਉਹਨਾਂ ਦੇ 9 ਅਕਿਊਜ਼ਡ ਅਸੀਂ ਜਿਹੜੇ ਹੈਗੇ ਨੇ ਉਹਨਾਂ ਨੂੰ ਐਸੋਸੀਏਟਸ ਨੂੰ ਅਸੀਂ ਕੱਲ ਅਰੈਸਟ ਕੀਤਾ ਸੀ। ਐਂਡ ਸਾਡਾ ਇਹ ਆਪਰੇਸ਼ਨ ਆ ਜਿਹੜਾ ਅੱਜ ਵੀ ਚੱਲ ਰਿਹਾ ਹੈਗਾ। ਮੇਨ ਸਾਡਾ ਜਿਹੜਾ ਮਕਸਦ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਕਿਸੇ ਵੀ ਤਰ੍ਹਾਂ ਦੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਫੋਰਨ ਬੇਸਡ ਗੈਂਗਸਟਰ ਹੈਗੇ ਨੇ ਜਾਂ ਬਦਮਾਸ਼ ਬੈਠੇ ਨੇ, ਉਹ ਪੰਜਾਬ ਦੇ ਵਿੱਚ ਕਾਲਸ ਕਰਾ ਕੇ ਜਿਹੜੀਆਂ ਕਿਸੇ ਨੂੰ ਐਕਸਟੋਰਸ਼ਨ ਕਾਲ ਕਰਦੇ ਨੇ, ਕਿਸੇ ਤੋਂ ਫਾਇਰਿੰਗ ਕਰਾ ਦਿੰਦੇ ਆ ਜਾਂ ਹੋਰ, ਤੇ ਇੱਧਰ ਕੁਝ ਬੰਦੇ ਉਹਨਾਂ ਨੂੰ ਸ਼ਹਿ ਦਿੰਦੇ ਨੇ। ਜਿਹੜੇ ਇੱਧਰ ਸ਼ਹਿ ਦੇ ਰਹੇ ਨੇ ਉਹਨਾਂ ਨੂੰ ਉਹਨਾਂ ਦਾ ਕਲੀਨ ਸਵੀਪ ਕਰਨਾ ਸਾਡਾ ਟਾਰਗੇਟ ਹੈ, ਜਿਸ ਦੇ ਤਹਿਤ ਜਿਹੜਾ ਹੈਗਾ ਅਸੀਂ ਇੱਕ ਤਹੱਈਆ ਕੀਤਾ ਹੋਇਆ ਕਿ ਪੰਜਾਬ ਦੇ ਵਿੱਚ ਕਿਸੇ ਵੀ ਇਸ ਤਰ੍ਹਾਂ ਦੇ ਸ਼ਖਸ ਨੂੰ ਅਸੀਂ ਬਾਹਰ ਨਹੀਂ ਰਹਿਣ ਦੇਵਾਂਗੇ ਜੇਲ੍ਹ ਤੋਂ, ਜਿਹੜਾ ਬੰਦਾ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਬਦਮਾਸ਼ ਨੇ ਉਹਨਾਂ ਦੀ ਸਹਾਇਤਾ ਕਰਦਾ ਹੋਵੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਲੌਜਿਸਟਿਕ ਜਾਂ ਫਾਈਨੈਂਸ਼ੀਅਲ ਸਪੋਰਟ ਕਰਦਾ ਹੋਵੇ, ਜਾਂ ਉਹਨਾਂ ਨੂੰ ਕਿਸੇ ਪ੍ਰਕਾਰ ਦੇ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਮਦਦ ਕਰਦਾ ਹੋਵੇ।
ਸਰ, ਇੱਕ ਲਾਇਸੈਂਸ ਜਿਹੜੇ ਆ ਇਸ਼ੂ ਕੀਤੇ ਵੈਪਨਸ ਦੇ, ਜਿਹੜੇ ਨੀਡੀ ਪਰਸਨ ਨੇ ਉਹਨਾਂ ਕੋਲ ਤਾਂ ਹੈ ਨਹੀਂ, ਅਦਰ ਪਰਸਨ ਵੀ ਲਈ ਫਿਰਦੇ ਸਰ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਜਿਹੜਾ ਸਾਨੂੰ ਕੋਈ ਅਪਲਾਈ ਕਰਦਾ ਅਸੀਂ ਉਹਦੀ ਸਾਰੀ ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਉਹਨੂੰ ਇਸ਼ੂ ਕੀਤਾ ਜਾਂਦਾ, ਤੇ ਨਿਯਮਾਂ ਦੇ ਤਹਿਤ ਇਸ਼ੂ ਕੀਤਾ ਜਾਂਦਾ। ਜਿੰਨਾ ਕੋਲੇ ਨਹੀਂ ਉਹ ਅਪਲਾਈ ਕਰਨਗੇ, ਜਿਹਨੂੰ ਲੋੜ ਹੈਗੀ ਹੈ ਨੀਡ ਬੇਸਿਸ ਦੇ ਉੱਤੇ ਉਹਨਾਂ ਦੀ ਸਿਕਿਉਰਿਟੀ ਨੂੰ ਕੋਈ ਥ੍ਰੈਟ ਹੈਗੀ ਹੈ ਤਾਂ ਉਹ ਜਾਰੀ ਕੀਤਾ ਜਾਵੇ।
ਸਰ, ਜਿਹੜੇ ਹੁਣ ਲਈ ਫਿਰਦੇ ਆ, ਜਿਹਨੇ ਨੀਡ ਨਹੀਂ ਹੈਗੇ, ਕਈਆਂ ਕੋਲ ਹੈਗਾ।
ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਕਿ ਕੌਣ ਵਿਦਆਊਟ ਨੀਡ ਲਈ ਫਿਰਦਾ, ਬਟ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਤਾਂ ਦੱਸੋ ਕਿ ਉਹਨਾਂ ਦੀ ਸਪੈਸੀਫਿਕ ਇਨਫੋਰਮੇਸ਼ਨ, ਕ੍ਰੈਡੀਬਲ ਇਨਫੋਰਮੇਸ਼ਨ ਹੋਵੇ, ਅਸੀਂ ਰਿਵਿਊ ਕਰ ਸਕਦੇ ਹਾਂ।
ਸਰ ਵੈਰੀਫਾਈ ਤਾਂ ਕਰ ਸਕਦੇ ਆ। ਠੀਕ ਹੈ, thank you sir.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।